ਸਤਿ ਸ੍ਰੀ ਅਕਾਲ ਦਾ ਸਾਰੇ ਦਰਸ਼ਕਾਂ ਦਰਸ਼ਕਾਂ ਨੂੰ ਜੈ ਸ਼੍ਰੀ ਰਾਮ ਜੀ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਜੀ ਫਤਿਹ ਜੈ ਹਿੰ ਜੈ ਭਾਰਤ ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹੂੰਗਾ ਕਿ ਪੂਰੇ ਪੰਜਾਬ ਦੇ ਵਿੱਚੋਂ ਅੱਜ ਲਗਭਗ 5-600 ਬੰਦਾ ਜਿਹੜਾ ਹੈਗਾ ਲੁਧਿਆਣਾ ਕਰਲਾ ਪਹੁੰਚਿਆ ਹੈ ਖੱਤਰੀ ਸਮਾਜ ਦੀ ਲੋਕ ਇੱਥੇ ਇਕੱਠੇ ਹੋਏ ਆ ਅਲੱਗ-ਅਲੱਗ ਸ਼ਹਿਰਾਂ ਤੋਂ ਪ੍ਰਧਾਨ ਦੇ ਹਾਤੀ ਪ੍ਰਧਾਨ ਵਾਈਸ ਪ੍ਰਧਾਨ ਸੈਕਟਰੀ ਸਾਰੀ ਕਮੇਟੀਆਂ ਜੇ ਇਕੱਠੀਆਂ ਹੋਈਆਂ ਇਹ ਖੱਤਰੀ ਮਹਾਸਭਾ ਜਿਹੜੀ ਹੈ ਦਸੰਬਰ ਦੇ ਅ ਮਹੀਨੇ 2023 ਦੇ ਵਿੱਚ ਗਠਿਤ ਕੀਤੀ ਗਈ ਸੀ ਕਿਉਂਕਿ ਛੋਟੀਆਂ-ਛੋਟੀਆਂ ਸਭਾਵਾਂ ਅਲੱਗ-ਅਲੱਗ ਸ਼ਹਿਰਾਂ ਅਲੱਗ-ਅਲੱਗ ਸੂਬਿਆਂ 'ਚ ਬਣੀਆਂ ਹੋਈਆਂ ਸੀਗੀਆਂ ਤੇ ਅ શ્રી অশੋਕ <th>ਪਰ ਤੇ ਐਡਵੋਕੇਟ ਵਿਜੇ ਧੀਰਜੀ ਦੀ ਰਹਿਨੁਮਾਈ ਦੇ ਅੰਡਰ ਇਹ ਮਹਾ ਸਭਾ ਦਾ ਗਠਨ ਕੀਤਾ ਗਿਆ ਤੇ ਅੱਜ ਇਹ ਪਹਿਲੀ ਮੀਟਿੰਗ ਸਾਡੀ ਲੁਧਿਆਣੇ ਸੀਗੀ ਤੇ ਇਹਦੇ ਵਿੱਚ ਜਿਹੜੇ ਮੇਨ ਮੁੱਦੇ ਐ ਇੱਕ ਤਾਂ ਜਿਹੜਾ ਮੁੱਦਾ ਹੈ ਕਿ ਖੱਤਰੀਆਂ ਦੀ ਸੁਣਵਾਈ ਕਿਤੇ ਨਹੀਂ ਹੁੰਦੀ ਕੋਈ ਸਰਕਾਰ ਖੱਤਰੀ ਸਮਾਜ ਨੂੰ ਪੁੱਛਦੀ ਨਹੀਂ ਹੈਗੀ ਦੂਸਰੀ ਗੱਲ ਇਹਨਾਂ ਨੇ ਇਹ ਰੱਖੀ ਹੈ ਕਿ ਜਿਹੜਾ ਖੱਤਰੀ ਸਮਾਜ ਹੈ ਇਹਨਾਂ ਨੂੰ ਰੱਖਸ਼ਣ ਨਹੀਂ ਮਿਲਦਾ ਤੀਸਰੀ ਗੱਲ ਹੈ ਕਿ ਸਭ ਤੋਂ ਜਿਹੜਾ ਵੱਡਾ ਟੈਕਸਪੇਅਰ ਹੈ ਪੰਜਾਬ ਦਾ ਉਹ ਖत्री ਸਮਾਜ ਹੈ ਸਾਰਾ ਜਿਹੜਾ ਵਪਾਰ ਹੈ ਉਹ ਖਤਰਿਆਂ ਕੋਲ ਹੈਗਾ ਬਟ ਸੋਨ ਵਾਈ ਕੋਈ ਨਹੀਂ ਉਸ ਤੋਂ ਬਾਅਦ ਅੱਜ ਇਹਨਾਂ ਨੇ ਜਿਹੜਾ ਮੇਨ ਮੁੱਦਾ ਰੱਖਿਆ ਹੈ ਇਹ ਰੱਖਿਆ ਹੈ ਕਿ ਜਿਹੜਾ ਰੇਲਵੇ ਸਟੇਸ਼ਨ ਲੁਧਿਆਣੇ ਦਾ ਨਾਮ ਹੈ ਉਹ ਸ਼ਹੀਦ ਸੁਖਦੇਵ ਧਾਪਰ ਜੀ ਨੂੰ ਸਮਰਪਿਤ ਹੋਵੇ ਅਰਕਸ਼ਨ ਮਿਲੇ ਉਸ ਤੋਂ ਬਾਅਦ ਜਿਹੜਾ ਹੈ ਕੀ ਹੈਗਾ ਨੌ ਘਰੇ ਦੇ ਵਿੱਚ ਜਿਹੜੀ ਸ਼ਹੀਦ ਸੁਖਦੇਵ ਜੀ ਦੀ ਜਨਮ ਸਥਲੀ ਹੈ ਉਹਦਾ ਜਿਹੜਾ ਸਿੱਧਾ ਰਸਤਾ ਹੈਗਾ ਉਹ ਸਰਕਾਰ ਨੂੰ ਕਿਹਾ ਤੇ ਜਿਹੜਾ ਖत्री ਸਮਾਜ ਹੈ ਉਹ 35 ਲੱਖ ਦੀ ਆਬਾਦੀ ਪੰਜਾਬ ਦੇ ਵਿੱਚ ਹੈ ਇਹ ਸਾਰਿਆਂ ਨੂੰ ਇਕਜੁੱਟ ਕੀਤਾ ਜਾਊਗਾ ਔਰ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇਹਦੀ ਮੀਟਿੰਗਾਂ ਥੋੜੇ ਦਿਨਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਦਸੰਬਰ 2023 ਨੂੰ ਮੋਗਾ ਦੀ ਧਰਤੀ ਦੇ ਉੱਤੇ ਪੰਜਾਬ ਦੇ 34 ਲੱਖ ਖੱਤਰੀਆਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਪੰਜਾਬ ਦੇ ਵਿੱਚ ਖੱਤਰੀ ਸਮਾਜ ਦੀ ਪਛਾਣ ਖੱਤਰੀ ਸਮਾਜ ਦਾ ਬੋਲਬਾਲਾ ਖੱਤਰੀ ਸਮਾਜ ਦੀ ਧਮਕ ਬਣਾਉਣ ਦੇ ਇਰਾਦੇ ਨਾਲ ਗਠਨ ਹੋਇਆ ਔਰ ਪੰਜਾਬ ਸਰਕਾਰ ਖੱਤਰੀ ਸਮਾਜ ਦੀ ਪਛਾਣ ਕਰੇ ਜਦੋਂ ਪੰਜਾਬ ਦੇ ਖੱਤਰੀਆਂ ਨੂੰ ਪ੍ਰਭਾਵਿਤ ਕਰਨ ਵਾਲੇ ਕਿਸੇ ਵੀ ਮੁੱਦੇ ਦੇ ਉੱਤੇ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਕੋਈ ਵੀ ਨੀਤੀ ਬਣਾਵੇ ਕਾਨੂੰਨ ਬਣਾਵੇ ਉਹ ਸਾਡੇ 34 ਲੱਖ ਪੰਜਾਬ ਦੇ ਖੱਤਰੀਆਂ ਦੀ ਜਿਹੜੀ ਪ੍ਰਤੀਨਿਧੀ ਸਭਾ ਖੱਤਰੀ ਮਾਂ ਸਭਾ ਪੰਜਾਬ ਉਹਨੂੰ ਭਰੋਸੇ 'ਚ ਲਾਵੇ ਤੇ ਭਰੋਸੇ 'ਚ ਲੈ ਕੇ ਉਹ ਜਿਹੜੇ ਆ ਕਾਨੂੰਨ ਜਾਂ ਨੀਤੀਆਂ ਬਣਾਉਣ ਇਸ ਇਰਾਦੇ ਦੇ ਨਾਲ ਅਸੀਂ ਜਿਹੜਾ ਇਹ ਸਾਰੇ ਪੰਜਾਬ ਦੇ 34 ਲੱਖ ਖੱਤਰੀਆਂ ਨੂੰ ਜਿਹੜਾ ਇਕੱਠੇ ਕਰਨ ਦਾ ਇੱਕ ਮੰਚ ਤੇ ਲਿਆਉਣ ਦਾ ਬੀੜਾ ਠਾਇਆ ਸੈਕਿੰਡ ਸਾਡਾ ਓਬਜੈਕਟ ਹੈ ਬਹੁਤ ਵਧੀਆ ਵੀ ਅਸੀਂ ਬਰਾਈਆਂ ਰਹਿਤ ਸਮਾਜਿਕ ਕ੍ਰਿਤਿਆਂ ਰਹਿਤ ਭ੍ਰਿਸ਼ਟਾਚਾਰ ਰਹਿਤ ਨੈਤਿਕ ਕੀਮਤਾ ਕਦਰਾਂ ਦੇ ਆਧਾਰਿਤ ਸਮਾਜ ਦੀ ਸਿਰਜਣਾ ਕਰਨ ਲਈ ਇੱਕ ਛੰਗੇੜੇ ਸਮਾਜ ਦੀ ਸਿਰਜਣਾ ਕਰਨ ਲਈ ਅਗੇਤਾ ਰੋਲ ਮੁਡਲਾ ਰੋਲ ਜਿਹੜਾ ਵਾ ਖੱਤਰੀ ਸਮਾਜ ਜਿਹੜਾ ਅਦਾ ਕਰਨਾ ਚਾਹੁੰਦਾ ਔਰ ਦੂਸਰੇ ਸਮਾਜਾਂ ਲਈ ਇੱਕ ਚਾਨਣ ਮਨਾਰਾ ਬੰਨਣਾ ਚਾਹੁੰਦਾ ਹੈ ਤਾਕੀ ਦੂਸਰੇ ਸਮਾਜ ਸਾਡਾ ਅਨੁਸਾਰਨ ਕਰਨ ਤੇ ਅਸੀਂ ਸਾਰੇ ਰਲ ਕੇ ਸਮਾਜ ਫਿਰ ਇੱਕ ਚੰਗੇੜੇ ਸਮਾਜ ਦੀ ਰਚਨਾ ਕਰਨ ਇਹ ਸਾਡਾ ਗਾਜ ਅੱਜ ਜਿਹੜੀ ਬੈਠਕ ਹੋਈ ਹੈ ਕਿੰਨੇ ਕਿ ਜਿਹੜੇ ਆ ਤੁਹਾਡੇ ਨਾਲ ਖਤਰੀ ਪਰਿਵਾਰ ਦੇ ਨਾਲ ਸੰਬੰਧ ਸਾਡੇ ਨਾਲ ਜੀ ਔਨ ਜਿਹੜਾ ਰਿਕਾਰਡ ਹੈਗਾ ਵੈ ਇਸ ਵੇਲੇ 3 ਮਹੀਨੇ ਦਾ ਸਾਡਾ ਸਮਾਂ ਹੋਇਆ ਇਸ 3 ਮਹੀਨੇ ਦੇ ਵਿੱਚ ਜੋ ਸਾਡੀ ਪ੍ਰਾਪਤੀ ਹੈ ਤੁਹਾਡੇ ਸਾਹਮਣੇ ਹੈ ਕਿ ਲਗਭਗ ਆ ਲਿਸਟ ਬੋਲੀ ਹੈਗੀ ਇਹ ਲਿਸਟ ਦੇ ਵਿੱਚ ਦਰਜ ਆ 40 ਜਿਹੜੇ ਸਟੇਸ਼ਨ ਛੋਟੇ ਵੱਡੇ ਕਸਬੇ ਐ ਸ਼ਹਿਰ ਐ ਉਹਨਾਂ ਦੇ ਵਿੱਚ ਯੂਨਿਟ ਜਿਹੜੇ ਆ ਸਾਡੇ ਬਣ ਚੁੱਕੇ ਆ ਉਹਨਾਂ ਦੇ ਇੱਕ ਇੱਕ ਦੋ ਦੋ ਚਾਰ ਚਾਰ ਪ੍ਰਤੀਨਿਧੀ ਸਾਰੇ ਸ਼ਹਿਰਾਂ ਦੇ ਵਿੱਚੋਂ ਅੱਜ ਇੱਥੇ ਆ ਰਹੇ ਜੋੜਨ ਦਾ ਮਕਸਦ ਕੀ ਹੈ ਕੀ ਮੰਦੇ ਹੋ ਮਕਸਦ ਇਹ ਹੈ ਖੱਤਰੀ ਸਮਾਜ ਜਿਹੜਾ ਹੈਗਾ ਭਗਵਾਨ ਰਾਮ ਦੇ ਵੰਸ਼ੇ ਦਾ ਦੇਸ਼ ਔਰ ਧਰਮ ਦੀ ਰੱਖਿਆ ਕਰਨਾ ਸਾਡਾ ਖੱਤਰੀ ਧਰਮ ਭਗਵਾਨ ਰਾਮ ਜੀ ਦਾ ਫਰਮਾਨ ਹੈ ਤੇ ਦੇਸ਼ ਔਰ ਧਰਮ ਦੀ ਰੱਖਿਆ ਕਰਨ ਲਈ ਸਾਡੇ ਪੰਜਾਬ ਦੇ ਖੱਤਰੀਆਂ ਨੇ ਵੀ ਬਹੁਤ ਬਲਿਦਾਨ ਦਿੱਤਾ ਹੈਗਾ ਵੈ ਦੇ ਪੰਜਾਬ ਦੀ ਏਕਤਾ ਤੇ ਅਖੰਡਤਾ ਲਈ ਵੀ ਰੀਸੈਂਟਲੀ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਸਾਡੇ ਬਹੁਤ ਸ਼ਹੀਦ ਹੋਏ ਹੈਗੇ ਆ ਤੇ ਸਾਡਾ ਮਤਲਬ ਹੈ ਵੀ ਸਾਨੂੰ ਸਰਕਾਰ ਪ੍ਰਸ਼ਾਸਨ ਇਹ ਖੱਤਰੀ ਸਮਾਜ ਦੀ ਜਿਹੜੀ ਪਛਾਣ ਕਰੇ ਉਹਨੂੰ ਸਮਝੇ ਤੇ ਉਹਦਾ ਜਿਹੜਾ ਹੈਗਾ ਆਦਰ ਮਾਨ ਕਰੇ ਉਹਨੂੰ ਸਨਮਾਨ ਦੇਵੇ ਉਹਦੀਆਂ ਗੱਲਾਂ ਸੁਣੇ ਉਹਦੀਆਂ ਸਮੱਸਿਆਵਾਂ ਸੁਣਨ ਤੇ ਉਹ ਜਿਹੜਾ ਸਾਡੀਆਂ ਜਿਹੜੀਆਂ ਸਮੱਸਿਆਵਾਂ ਹੈ ਲੱਗਦਾ ਅਣਗੋਲਿਆ ਕੀਤਾ ਜਾ ਰਿਹਾ ਖਤਰੀ ਸਮਾਜ ਨੇ ਸਾਡੇ ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਨੇ ਜਰਨਲ ਕਲਾਸਸ ਲਈ 10% ਦਾ ਰਿਜ਼ਰਵੇਸ਼ਨ ਕੋਟਾ ਜਿਹੜਾ ਵਾ ਨਿਸ਼ਚਿਤ ਕੀਤਾ ਸੀਗਾ ਉਹਦੀ 10% ਕੋਟੇ ਦੀ ਅਗਰ ਕਿਸੇ ਨੇ ਯੋਗਤਾ ਹੈਗੀ ਹੈ ਲੈਣਾ ਤਾਂ ਉਹਨੂੰ ਇੱਕ ਸਰਟੀਫਿਕੇਟ ਯੋਗਤਾ ਸਰਟੀਫਿਕੇਟ ਬਣਾਉਣਾ ਪੈਂਦਾ ਮੈਨੂੰ ਤਾਂ ਮੈਂ ਆਪਣੇ ਦਾਅਵੇ ਨਾਲ ਕਹਿੰਦਾ ਕੋਈ ਉਦਾਹਰਣ ਪੇਸ਼ ਕਰ ਦੇ ਪੰਜਾਬ ਦੇ ਵਿੱਚ ਜੇ 34 ਲੱਖ ਖੱਤਰੀ ਹੈ ਤੇ ਜੇ ਜਰਨਲ ਕਲਾਸਸ ਹੈ ਉਸ ਦੇ ਖੱਤਰੀ ਹੈ ਅਗਰਵਾਲ ਹੈ ਬ੍ਰਾਹਮਣ ਸਾਰੀਆਂ ਜਰਨਲ ਕਲਾਸਸ ਆਉਂਦੀਆਂ ਜੇ ਪੰਜਾਬ ਚ ਇੱਕ ਵੀ ਕਿਸੇ ਜਰਨਲ ਕਲਾਸ ਦੇ ਵਿਅਕਤੀ ਦਾ ਇਹਦਾ ਬੈਨੀਫਿਟ ਲੈਣ ਲਈ ਕੋਈ ਸਰਟੀਫਿਕੇਟ ਵੀ ਬਣਿਆ ਹੋਵੇ ਤਾਂ ਮੈਂ ਜਿਹੜਾ ਹੈਗਾ ਆਪਣੇ ਸਰਕਾਰ ਦੇ ਅੱਗੇ ਸਿਰ ਝੁਕਾਉਣ ਨੂੰ ਤਿਆਰ ਹੈ ਜਦੋਂ ਸਾਨੂੰ ਕੋਈ ਬੈਨੀਫਿਟ ਹੀ ਨਹੀਂ ਮਿਲਿਆ ਕੋਈ ਸਾਡਾ ਸਰਟੀਫਿਕੇਟ ਹੀ ਨਹੀਂ ਬਣ ਸਕਦਾ ਉਹ ਇੰਨਾ ਗੁੰਝਲਦਾਰ ਪ੍ਰਕਿਰਿਆ ਹੈਗੀ ਹੈ ਕਿ ਕੋਈ ਸਰਟੀਫਿਕੇਟ ਮੱਝ ਦਾ ਲਾਲ ਬਣਵਾ ਨਹੀਂ ਸਕਦਾ ਇੱਕ ਛਲਾਵਾ ਕੀਤਾ ਔਰ ਅਸੀਂ ਇਸ ਲਈ ਮੰਗ ਕੀਤੀ ਹੈ ਪੰਜਾਬ ਸਰਕਾਰ ਤੋਂ ਵੀ ਸੈਟਰ ਗਵਰਨਮੈਂਟ ਤੋਂ ਵੀ ਵੀ ਸਾਨੂੰ ਆਂਕੜੇ ਜਾਰੀ ਕਰਨ ਵੀ 10% ਦਾ ਜਨਰਲ ਕਲਾਸ ਦੇ ਅੱਜ ਤੱਕ ਕਿੰਨੇ ਲੋਕਾਂ ਨੂੰ ਉਹਨਾਂ ਨੇ ਗਿਣਤੀ ਹੈ ਵੀ ਉਹਨਾਂ ਨੂੰ ਇਹਦਾ ਲਾਭ ਦਿੱਤਾ ਕਿੰਨੇ ਲਾਭਪਾਤਰੀ ਆ ਹੋਇਆ ਕਰ ਗਏ ਸੀ ਕਰਕੇ ਇਕੱਠੇ ਆਏ ਹਾਂ ਹਾਂ ਇਸੇ ਕਰਕੇ ਵੀ ਇਕੱਠੇ ਬਹੁਤ ਪਰ ਜੀ ਨੇ ਖੱਤਰੀ ਸਮਾਜ ਨੂੰ ਇਕੱਠਾ ਕਰਨ ਦੀ ਪਰਾਲਾ ਕੀਤਾ ਹੈ ਬਹੁਤ ਵਧੀਆ ਜੀ ਜੇ ਸਾਡਾ ਖੱਤਰੀ ਸਮਾਜ ਇਕੱਠਾ ਹੋ ਜਾਂਦਾ ਆਉਣ ਵਾਲਾ ਟਾਈਮ 'ਚ ਸਰਕਾਰ ਖੱਤਰੀ ਸਮਾਜ ਨੂੰ ਪੁੱਛ ਕੇ ਬਣਾਉਗੀ ਜੀ ਲੱਗੇ ਬਹੁਤ ਇਕੱਠਿਆਂ ਕਰਨਾ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਲੈ ਕੇ ਆਣਾ ਹਾਂ ਜੀ ਬਿਲਕੁਲ ਲੈ ਕੇ ਆਵਾਂਗੇ ਆਪ ਪੂਰੇ ਹਾਲ ਪੰਜਾਬ ਚੋਂ ਬੰਦੇ ਆਏ ਨੇ ਤੇ ਹੌਲੀ ਹੌਲੀ ਇਕੱਠ ਬਧੂ ਸਾਡਾ ਖੱਤਰੀ ਸਮਾਜ ਅੱਗੇ ਬਧੂ ਹੋਰ ਕਿਹੜੇ ਕਿਹੜੇ ਵਿਸ਼ਿਆਂ ਤੇ ਅੱਜ ਕੱਲ੍ਹ ਗੱਲ ਹੋਈ ਪਸਾਈ ਅਜੇ ਤਾਂ ਹੀ ਵਿਸ਼ੇ ਤੇ ਹੋਏ ਵੀ ਜਿਹੜਾ ਸਾਡੇ ਸਮਾਜ ਚ ਗਰੀਬ ਲੋਕ ਨੇ ਜ ਜਿਨ੍ਹਾਂ ਨਾਲ ਤੱਕਾ ਹੋ ਰਿਹਾ ਉਹਨਾਂ ਦੇ ਨਾਲ ਖੜਾਂਗੇ ਜਲੀਬ ਸਮਾਜ ਨੂੰ ਚੱਕ ਕੇ ਉੱਪਰ ਲਿਆਵਾਂਗੇ ਆਪਣੇ ਖੱਤਰੀ ਗਰੀਬ ਸਮਾਜ ਨੂੰ ਇਹਨਾਂ ਨੂੰ ਇਕਜੁੱਟ ਕਰਾਂਗੇ ਫੇਰ ਸਾਡੀ